ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ, ਇਹ ਆਮ ਹੀ ਸਾਡੇ ਮਨ 'ਚ ਹੁੰਦਾ ਹੈ ਕਿ ਜਦੋਂ ਆਪਾਂ ਨਾਮ ਸਿਮਰਨ ਕਰ ਰਹੇ ਹਾਂ ਜਾਂ ਬਾਣੀ ਪੜ੍ਹ ਰਹੇ ਹਾਂ, ਪਾਠ ਕਰ ਰਹੇ ਹਾਂ, ਤੇ ਉਦੋਂ ਸਾਡੀ ਸੁਰਤ ਜਾਂ ਸਾਡਾ ਧਿਆਨ ਕਿਹਦੇ 'ਚ ਜੋੜਨਾ ਹੈ। ਇਹ ਪਾਤਸ਼ਾਹ ਨੇ ਸਾਨੂੰ ਸਮਝਾਇਆ ਵੀ ਕਿਸੇ ਫੋਟੋ 'ਚ, ਕਿਸੇ ਜਾਂ ਹੋਰ ਗੁਰਦੁਆਰੇ 'ਚ ਆਪਾਂ ਸ਼ਬਦ ਦੀ ਜੋ ਧੁਨ ਹੈ ਜਾਂ ਸ਼ਬਦ ਜੋ ਪੜ੍ਹ ਰਹੇ ਹਾਂ, ਉਹਦੀ ਧੁਨ ਵਿੱਚ ਜੋੜਨਾ ਹੈ। ਸਾਡੀ ਜ਼ਬਾਨ ਨਾਲ ਆਪਾਂ ਬੋਲਣਾ ਹੈ ਤੇ ਕੰਨਾਂ ਨਾਲ ਸੁਣਨਾ ਹੈ। ਗਾਵੀਏ ਸੁਣੀਏ, ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਦੋਂ ਆਪਾਂ ਕੋਈ ਪਾਠ ਕਰ ਰਹੇ ਹਾਂ ਜਾਂ ਸਿਮਰਨ ਕਰ ਰਹੇ ਹਾਂ, ਜੇ ਕੰਨਾਂ ਨਾਲ ਸੁਣ ਨਹੀਂ ਰਹੇ ਤੇ ਮਨ ਜਿਹੜਾ ਬਾਹਰ ਨਿਕਲ ਗਿਆ, ਭਾਵ ਮਨ ਨਾਲ ਜੁੜਿਆ ਨਹੀਂ, ਸਾਡੀ ਸੁਰਤ ਜੁੜੀ ਨਹੀਂ। ਅਸੀਂ ਪਾਠ ਕਰ ਰਹੇ ਹਾਂ ਪਰ ਮਨ ਕਿਤੇ ਨਿਕਲ ਗਿਆ ਬਾਹਰ। ਪਰ ਜਦੋਂ ਆਪਾਂ ਜੋ ਵੀ ਗੁਰਬਾਣੀ ਪੜ੍ਹ ਰਹੇ ਹਾਂ, ਪਾਠ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਜੇ ਕੰਨਾਂ ਨਾਲ ਸੁਣ ਰਹੇ ਹਾਂ ਤੇ ਫਿਰ ਸਾਨੂੰ ਉਸ ਦਾ ਲਾਭ ਜ਼ਿਆਦਾ ਹੋਏਗਾ, ਸਾਡਾ ਮਨ ਹਾਜ਼ਰ ਰਹੇਗਾ, ਮਨ ਬਾਹਰ ਨਹੀਂ ਨਿਕਲੇਗਾ, ਮਨ ਜਿਹੜਾ ਉਹ ਸ਼ਬਦ ਨਾਲ ਜੁੜਿਆ ਰਹੇਗਾ। ਇਸ ਕਰਕੇ ਸਾਨੂੰ ਪਹਿਲੇ ਪਾਤਸ਼ਾਹ ਨੇ ਵੀ ਸਮਝਾਇਆ, ਗਾਵੀਏ ਸੁਣੀਏ, ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਦੋਂ ਇਸ ਤਰ੍ਹਾਂ ਆਪਾਂ ਧਿਆਨ ਲਾ ਕੇ ਪੜ੍ਹਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਤੇ ਆਤਮਿਕ ਆਨੰਦ, ਸੁੱਖ ਤੋਂ ਭਾਵ ਇੱਥੇ ਆਤਮਿਕ ਆਨੰਦ ਹੈ, ਉਹ ਸਾਡੇ ਹਿਰਦੇ 'ਚ ਵਸ ਜਾਏਗਾ। ਦੂਸਰਾ, ਸਾਨੂੰ ਪਹਿਲੇ ਪਾਤਸ਼ਾਹ ਨੇ ਫਿਰ ਸਮਝਾਇਆ ਹੈ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਜਦੋਂ ਆਪਾਂ ਉਹ ਜੋ ਸ਼ਬਦ ਪੜ੍ਹਦੇ ਹਾਂ ਜਾਂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਾਂ, ਕੀਰਤੀ ਕਰਦੇ ਹਾਂ, ਸ਼ਬਦ ਦਾ ਕੀਰਤਨ ਸੁਣਦੇ ਹਾਂ, ਤੇ ਉਹਦੀ ਧੁਨ ਵਿੱਚ ਸਾਡਾ ਧਿਆਨ ਹੋਣਾ ਚਾਹੀਦਾ। ਜਦੋਂ ਇਸ ਤਰ੍ਹਾਂ ਕਰਕੇ ਸਾਡਾ ਧਿਆਨ ਉਹਦੇ ਨਾਲ ਲੱਗਿਆ, ਫਿਰ ਆਦਮੀ ਦਾ ਮਨ ਗੁਰੂ ਦੇ ਸ਼ਰਨ ਵਿੱਚ ਆ ਜਾਂਦਾ, ਹਉਮੈ ਮਰ ਜਾਂਦੀ ਹੈ, ਗੁਰੂ ਨਾਲ ਜੁੜ ਜਾਂਦਾ ਹੈ ਤੇ ਉਹ ਜੋ ਅਕੱਥ ਹੈ ਪ੍ਰਮਾਤਮਾ, ਉਹਦਾ ਜੋ ਵੀ ਉਪਦੇਸ਼ ਹੈ ਜਾਂ ਸ਼ਬਦ ਹੈ, ਉਹਦੇ ਸਾਡੇ ਕੰਨਾਂ 'ਤੇ ਸੁਣਾਈ ਦਿੰਦਾ, ਸਾਡੇ ਹਿਰਦੇ 'ਚ ਉਹ ਵਸ ਜਾਂਦਾ ਹੈ। ਇਵੇਂ ਹੀ ਪਾਤਸ਼ਾਹ ਫਿਰ ਸਾਨੂੰ ਜਦੋਂ ਗੁਰੂ ਨਾਨਕ ਦੇਵ ਸਾਹਿਬ ਸਿੱਧਾਂ ਨੇ ਪੁੱਛਿਆ ਸੀ ਕਿ ਤੁਹਾਡਾ ਗੁਰੂ ਕੌਣ ਹੈ, ਤੇ ਉਹਨਾਂ ਨੇ ਆਖਿਆ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹਨਾਂ ਦਾ ਜਵਾਬ ਸੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਸਿੱਧਾਂ ਨੂੰ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਗੁਰੂ ਕੀ ਹੈ? ਉਹ ਸ਼ਬਦ ਹੈ। ਤੇ ਸਾਡਾ ਚੇਲਾ ਕੌਣ ਆ? ਉਹ ਜਿਹੜੀ ਸੁਰਤ ਸਾਡੀ ਉਹ ਸ਼ਬਦ ਵਿੱਚ ਲੱਗੀ ਹੈ। ਭਾਵ ਜੇ ਆਪਾਂ ਪਾਠ ਕਰ ਰਹੇ ਹਾਂ ਜਾਂ ਕੋਈ ਕੀਰਤਨ ਸੁਣ ਰਹੇ ਹਾਂ ਜਾਂ ਸ਼ਬਦ ਦੀ ਵਿਚਾਰ ਹੋ ਰਹੀ ਹੈ, ਉਹਦੇ ਵਿੱਚ ਸਾਡੀ ਸੁਰਤ ਲੱਗੀ ਹੋਣੀ ਚਾਹੀਦੀ ਹੈ, ਤਾਂ ਜਿਹੜਾ ਉਹਦਾ ਮਹਾਤਮ ਸਾਨੂੰ ਪੂਰਾ ਮਿਲਦਾ ਹੈ।
ਫਿਰ ਪਾਤਸ਼ਾਹ, ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਰਸਨਾ ਉਚਰੇ ਹਰ ਸਰਵਣੀ ਸੁਣੇ ਸੋ ਉਧਰੇ ਮਿੱਤਾ। ਹੇ ਮੇਰੇ ਮਿੱਤਰ, ਜਦੋਂ ਜ਼ਬਾਨ ਨਾਲ ਜਾਂ ਰਸਨਾ ਨਾਲ, ਜੀਭ ਨਾਲ ਉਹ ਪ੍ਰਮਾਤਮਾ ਦੇ ਗੁਣ ਉਚਾਰ ਰਹੇ ਹਾਂ ਜਾਂ ਬਾਣੀ ਪੜ੍ਹ ਰਹੇ ਹਾਂ, ਤੇ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਜੋ ਬਾਣੀ ਹੈ ਜਾਂ ਸ਼ਬਦ ਹੈ, ਉਹ ਸਰਵਣਾ ਨਾਲ, ਕੰਨਾਂ ਨਾਲ ਸੁਣੇ ਤਾਂ ਉਹਦਾ ਪਾਰ ਉਤਾਰਾ ਹੋਏਗਾ। ਕਿਉਂ? ਜਿਵੇਂ ਕੋਈ ਗਵੱਈਆ ਹੋਵੇ, ਕੋਈ ਸਿੰਗਰ ਹੋਵੇ ਬਹੁਤ ਵੱਡਾ, ਤੇ ਗੁਰੂ ਦੇ ਸ਼ਬਦ ਨੂੰ ਉਹ ਪੜ੍ਹੇ, ਤੇ ਉਹਨੇ ਤੇ ਉਹਨੂੰ ਉਹਦੇ ਮਹਾਤਮ ਦਾ ਨਹੀਂ ਪਤਾ, ਉਹਦੇ ਉਪਦੇਸ਼ ਦੀ ਸਮਝ ਨਹੀਂ ਆਉਂਦੀ, ਪਰ ਉਹ ਤੇ ਆਪਣੀ ਸੁਰ ਵਿੱਚ ਗਾ ਦੇਗਾ। ਗਾਵਣਹਾਰੀ ਗਾਵੇ ਗੀਤ ਤੈ ਉਧਰੇ ਵਸੇ ਜੇ ਚੀਤ। ਜੇ ਹਿਰਦੇ 'ਚ ਵਸੂਗਾ ਉਹਦਾ ਉਪਦੇਸ਼, ਉਹ ਦ੍ਰਿੜ ਕਰਾਂਗੇ ਤਾਂ ਹੀ ਸਾਡਾ ਪਾਰ ਉਤਾਰਾ ਹੋਣਾ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਅੰਤਰ ਗੁਰੂ ਅਰਾਧਨਾ ਜਿਹਵਾ ਜਪ ਗੁਰੂ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਜਦੋਂ ਅਕਾਲ ਪੁਰਖ ਨੂੰ ਅੰਤਰ ਆਤਮੇ ਦੀ ਆਰਾਧਨਾ, ਆਪਣੇ ਹਿਰਦੇ 'ਚ ਉਹਦੀ ਆਰਾਧਨਾ ਕਰਦੇ ਹਾਂ, ਜਿਹਵਾ ਨਾਲ ਉਹਦਾ ਜਪ ਕਰਦੇ ਹਾਂ, ਸਿਮਰਨ ਕਰਦੇ ਹਾਂ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਤੇ ਅੱਖਾਂ ਸਾਡੀਆਂ ਜਿਹੜੀਆਂ ਉਹ ਸ਼ਬਦ ਵਿੱਚ, ਉਹ ਸਤਿਗੁਰੂ ਦਾ ਜਿਹੜਾ ਉਪਦੇਸ਼ ਹੈ ਉਹਦੇ ਵਿੱਚ ਜੁੜ ਜਾਂਦਾ, ਉਹਨੂੰ ਵੇਖਣਾ ਹੈ ਤੇ ਸਰਵਣੀ ਸੁਣਨਾ ਗੁਰੂ ਨਾਉ, ਪਰਮਾਤਮਾ ਦਾ ਨਾਮ ਕੰਨਾਂ ਨਾਲ ਸੁਣਨਾ, ਸਾਨੂੰ ਫਿਰ ਉਹ ਪਰਮਾਤਮਾ ਹਰ ਥਾਂ ਵਿਆਪਕ ਨਜ਼ਰ ਆਵੇਗਾ, ਸਾਡੇ ਹਿਰਦੇ ਵਿੱਚ ਉਹਦਾ ਸ਼ਬਦ ਜਿਹੜਾ ਉਹ ਚੰਗੀ ਤਰ੍ਹਾਂ ਵਸ ਜਾਏਗਾ। ਇਸ ਕਰਕੇ ਪਾਤਸ਼ਾਹ ਨੇ, ਨੌਵੇਂ ਪਾਤਸ਼ਾਹ ਨੇ ਵੀ ਕਿਹਾ ਹੈ, ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਉ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਉ, ਕਹੋ ਨਾਨਕ ਸੁਣ ਰੇ ਮਨਾ, ਪਰੇ ਨ ਜਮ ਕੇ ਘਾਉ। ਜਦੋਂ ਆਦਮੀ ਜੀਭ ਦੇ ਨਾਲ, ਰਸਨਾ ਨਾਲ ਪਰਮਾਤਮਾ ਦੇ ਗੁਣ ਗਾਉਂਦਾ, ਉਹਦੀ ਸਿਫਤ ਸਲਾਹ ਕਰਦਾ ਹੈ, ਉਹਦਾ ਭਜਨ ਕਰਦਾ ਹੈ, ਨਾਮ ਜਪਦਾ, ਸਿਮਰਨ ਕਰਦਾ ਤੇ ਕੰਨਾਂ ਨਾਲ ਉਹ ਪਰਮਾਤਮਾ ਦਾ ਨਾਮ ਨੂੰ ਸੁਣਦਾ ਹੈ, ਤੇ ਪਾਤਸ਼ਾਹ ਕਹਿੰਦੇ ਜੇ ਤੂੰ ਮਨ ਇਸ ਤਰ੍ਹਾਂ ਸੁਣੇਗਾ ਤੇ ਜਮਾਂ ਦੇ ਵਸ ਨਹੀਂ, ਭਾਵ ਤੇਰਾ ਪਾਰ ਉਤਾਰਾ ਹੋ ਜਾਏਗਾ, ਗੁਰੂ ਦੇ ਘਰ ਵਿੱਚ ਤੈਨੂੰ ਜਿਹੜਾ ਉਹ ਥਾਂ ਮਿਲ ਜਾਏਗਾ। ਇਸ ਤਰ੍ਹਾਂ ਸਾਨੂੰ ਇਹ ਪਾਤਸ਼ਾਹ ਨੇ ਸਿੱਖਿਆ ਦਿੱਤੀ ਹੈ, ਜਦੋਂ ਵੀ ਕਦੇ ਨਿਮਨ ਸਿਮਰਨ ਕਰਨਾ ਹੈ, ਹਰ ਵੇਲੇ ਵੀ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਉਹ ਜਿਹੜੀ ਆਵਾਜ਼ ਹੈ, ਧੁਨੀ ਹੈ, ਉਹ ਸਾਡੇ ਕੰਨਾਂ 'ਚ ਪੈਣੀ ਚਾਹੀਦੀ ਆ। ਤਾਂ ਹੀ, ਨਹੀਂ ਤੇ ਮਨ ਜਿਹੜਾ ਬੜਾ ਚੰਚਲ ਹੈ, ਇਹ ਉਸੇ ਵੇਲੇ ਬਾਹਰ ਨਿਕਲ ਜਾਂਦਾ ਹੈ। ਮਨ ਕਾਬੂ 'ਚ ਤਾਂ ਹੀ ਆਉਂਦਾ, ਸੁਰਤ ਤਾਂ ਹੀ ਟਿਕਦੀ ਹੈ, ਜਦੋਂ ਆਪਾਂ ਜੋ ਬੋਲ ਰਹੇ ਹਾਂ ਉਹ ਕੰਨਾਂ ਨਾਲ ਸੁਣੀਏ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਨਹੀਂ ਤੇ ਕਈ ਵਾਰ ਐਵੇਂ ਹੁੰਦਾ, ਅਸੀਂ ਪਾਠ ਸ਼ੁਰੂ ਕੀਤਾ ਤੇ ਪਾਠ ਦੀ ਸਮਾਪਤੀ ਹੋ ਗਈ ਆ ਤੇ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਪਾਠ ਕੀਤਾ ਜਾਂ ਕੀ ਸਿਮਰਨ ਕੀਤਾ, ਕੀ ਸ਼ਬਦ ਦੀ ਵਿਚਾਰ ਕੀਤੀ ਹੈ। ਇਸ ਕਰਕੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਜਦੋਂ ਵੀ ਆਪਾਂ ਪਾਠ ਕਰੀਏ, ਉਹਦੀ ਸਿਫਤ ਸਲਾਹ ਕਰੀਏ, ਨਾਮ ਦਾ ਭਜਨ ਕਰੀਏ, ਨਾਮ ਸਿਮਰਨ ਕਰੀਏ, ਸਾਡੀ ਸੁਰਤ ਉਹਦੇ ਵਿੱਚ ਲੱਗ ਜਾਏ ਤਾਂ ਕਿ ਸਾਡਾ ਜੀਵਨ ਸਫਲਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।